ਨਰੇਗਾ ਦੀ ਵੀ ਨਰੇਗਾ ਬੰਦ ਕਰਨ ਦੀ ਨਹੀਂ, ਇਹਦੇ ਚ ਉਜਰਤ ਵਧਾਉਣ ਦੀ ਹੈ। ਇਹਦਾ ਜਿਹੜਾ ਬਜਟ ਹੈ
100 ਰੁਪਇਆ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਨਰੇਗਾ 'ਚ ਕੀਤੇ ਕੰਮ ਦੇ ਪੈਸੇ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਨਰੇਗਾ ਦੇ ਬੰਦ ਪਏ ਕੰਮ ਨੂੰ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਮਨਰੇਗਾ ਦੇ ਬੰਦ ਪਏ ਕੰਮ ਨੂੰ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਜ਼ਿਆਦਾ ਬਾਰਿਸ਼ਾਂ ਕਾਰਨ ਡਿੱਗੇ ਜਾਂ ਡਿੱਗਣ ਵਾਲੇ ਮਕਾਨਾਂ ਦਾ ਮੁਆਵਜ਼ਾ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਜ਼ਿਆਦਾ 5-5 ਹਜ਼ਾਰ ਰੁਪਇਆ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਬੁਢਾਪਾ, ਵਿਧਵਾ ਤੇ ਆਸਰਤ ਪੈਨਸ਼ਨਾਂ 5000 ਰੁਪਇਆ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਰਕਾਰੀ, ਅਰਧ ਸਰਕਾਰੀ ਅਤੇ ਮਾਈਕਰੋ ਫਾਈਨੈਂਸ ਕੰਪਨੀਆਂ ਦਾ ਕਰਜ਼ਾ ਮਾਫ ਕਰੋ, ਮਾਫ ਕਰੋ, ਮਾਫ ਕਰੋ। ਸਰਕਾਰੀ, ਅਰਧ ਸਰਕਾਰੀ, ਮਾਈਕਰੋ ਫਾਈਨੈਂਸ ਕੰਪਨੀਆਂ ਦਾ ਕਰਜ਼ਾ ਮਾਫ ਕਰੋ, ਮਾਫ ਕਰੋ, ਮਾਫ। ਵਿਧਵਾ ਪੈਨਸ਼ਨਾਂ 5-5 ਹਜ਼ਾਰ ਰੁਪਇਆ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ।
ਨਾਮ ਹੈ ਜੀ, ਜਿਹੜਾ ਅੱਜ ਧਰਨਾ ਲਾਇਆ ਹੈ, ਕਿਸ ਸੰਬੰਧ ਵਿੱਚ ਲਾਇਆ ਗਿਆ?
ਮੱਖਣ ਸਿੰਘ ਗੁਰੂਸਰ, ਪੰਜਾਬ ਖੇਤ ਮਜ਼ਦੂਰ ਸਭਾ ਦੇ ਸਾਂਝੇ ਮੋਰਚੇ ਦੇ ਆਗੂ। ਅੱਜ ਦਾ ਜਿਹੜਾ ਧਰਨਾ ਹੈ, ਇਹ ਲੰਮੇ ਸਮੇਂ ਤੋਂ ਮਜ਼ਦੂਰਾਂ ਦੀਆਂ ਜਿਹੜੀਆਂ ਮੰਗਾਂ ਤੇ ਪੰਜਾਬ ਸਰਕਾਰ ਮੀਟਿੰਗ ਦੇ ਕੇ ਗੱਲਬਾਤ ਕਰਨ ਦੀ ਬਜਾਏ ਲੰਮੇ ਸਮੇਂ ਤੋਂ ਮਜ਼ਦੂਰਾਂ ਨੂੰ ਅੱਖੋਂ ਪਰੋਖੇ ਕਰ ਰਹੀ ਹੈ, ਜਿਹਦੇ ਕਰਕੇ ਅੱਜ ਦਾ ਜਿਹੜਾ ਇਹ ਚੇਤਾਵਨੀ ਰੈਲੀ ਡੀਸੀ ਦਫ਼ਤਰ ਬਠਿੰਡੇ ਦੇ ਸਾਹਮਣੇ ਕੀਤੀ ਜਾ ਰਹੀ ਹੈ। ਇਹ 17 ਨਵੰਬਰ ਨੂੰ ਅਸੀਂ ਇਸ ਪੱਕੇ ਮੋਰਚੇ ਦਾ, ਲੰਮੇ ਸੰਘਰਸ਼ ਦਾ ਐਲਾਨ ਕਰ ਚੁੱਕੇ ਹਾਂ ਕਿ 17 ਨਵੰਬਰ ਨੂੰ ਅਸੀਂ ਅਣਮਿੱਥੇ ਸਮੇਂ ਲਈ ਮਜ਼ਦੂਰਾਂ ਦੀਆਂ ਮੰਗਾਂ, ਨਰੇਗਾ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਬੰਦ ਕਰਾਉਣ ਵਾਸਤੇ ਤੇ ਪੈਨਸ਼ਨਾਂ ਦੇ ਵਿੱਚ 5000 ਰੁਪਇਆ ਵਾਧਾ ਕਰਾਉਣ ਵਾਸਤੇ ਤੇ 1100 ਰੁਪਇਆ ਸ਼ਗਨ ਸਕੀਮ ਲੈਣ ਵਾਸਤੇ ਤੇ ਪਲਾਟਾਂ ਦੇ ਮਾਮਲੇ 'ਚ ਹੋਰ ਮੰਗਾਂ ਨਾਲ ਸੰਬੰਧਿਤ ਇਹ ਜਿਹੜੀ ਅੱਜ ਚੇਤਾਵਨੀ ਰੈਲੀ ਹੈਗੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੰਘਰਸ਼ ਤਿੱਖਾ ਕਰਾਂਗੇ। ਇਹ ਉਸ ਨਾਲ ਸੰਬੰਧਿਤ ਅੱਜ ਦਾ ਧਰਨਾ ਡੀਸੀ ਦਫ਼ਤਰ ਦੇ ਸਾਹਮਣੇ ਲਾਇਆ ਜਾ ਰਿਹਾ ਹੈ।
ਹਾਂਜੀ, ਕੀ ਨਾਮ ਹੈ ਜੀ ਤੇ ਜਿਹੜਾ ਅੱਜ ਰੈਲੀ ਰੱਖੀ ਗਈ ਹੈ, ਕਿਸ ਸੰਬੰਧ ਵਿੱਚ ਰੱਖੀ ਗਈ ਹੈ?
ਮੈਂ ਪ੍ਰਕਾਸ਼ ਸਿੰਘ, ਆਗੂ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ।
ਅਸੀਂ ਅੱਜ ਚੇਤਾਵਨੀ ਰੈਲੀ ਧਰਨਾ ਰੱਖਿਆ ਹੈ। ਇਸ ਕਰਕੇ ਕਿ ਰੱਖਿਆ ਕਿ ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਪਿਛਲੇ ਸਮੇਂ ਤੋਂ ਅਸੀਂ ਕਈ ਵਾਰ ਮੰਗ ਪੱਤਰ ਦੇ ਰਹੇ ਹਾਂ, ਉਹਨਾਂ ਤੇ ਸਰਕਾਰ ਨੇ ਕੋਈ ਜਾਂ ਇੱਥੋਂ ਦੇ ਪ੍ਰਸ਼ਾਸਨ ਨੇ ਕੋਈ ਮਤਲਬ ਉਜਰਤ ਨਹੀਂ ਕੀਤਾ, ਕੋਈ ਲਾਗੂ ਕਰਨ ਦੀ ਗੱਲ ਨਹੀਂ ਕੀਤੀ। ਜਿਵੇਂ ਕਿ ਨਰੇਗਾ ਦਾ ਜਿਹੜਾ ਕੰਮ ਹੈ ਪਿੰਡਾਂ 'ਚ, ਉਹ ਲਗਭਗ ਬੰਦ ਪਿਆ ਹੈ। ਅਸੀਂ ਉਹਨੂੰ ਮੰਗ ਕਰਦੇ ਹਾਂ ਕਿ ਚਾਲੂ ਕੀਤਾ ਜਾਵੇ। ਇਸੇ ਤਰ੍ਹਾਂ ਜਿਹੜਾ ਬਾਰਿਸ਼ਾਂ ਕਾਰਨ ਮਕਾਨ ਡਿੱਗ ਪਏ ਉਹ ਜਾਂ ਡਿੱਗਣ ਵਾਲੇ ਆ, ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਇਸੇ ਤਰ੍ਹਾਂ ਜਿਹੜਾ ਸਰਕਾਰ ਨੇ ਵਾਅਦਾ ਕੀਤਾ ਸੀ ਕਿ 11-1100 ਰੁਪਈਆ ਜਿਹੜਾ ਉਹ ਔਰਤਾਂ ਦੇ ਖਾਤਿਆਂ 'ਚ ਪਾਵਾਂਗੇ, ਉਹ ਨਹੀਂ ਪਾਇਆ ਗਿਆ, ਉਹ ਪਾਇਆ ਜਾਵੇ। ਇਸੇ ਤਰ੍ਹਾਂ ਜਿਹੜਾ ਵਿਧਵਾ ਤੇ ਜਿਹੜੀਆਂ ਪੈਨਸ਼ਨ, ਵਿਧਵਾ ਬੁਢਾਪਾ ਪੈਨਸ਼ਨ ਹੈ, ਉਹ 5000 ਰੁਪਏ ਦੀਆਂ ਕੀਤੀਆਂ ਜਾਣ। ਇਸੇ ਤਰ੍ਹਾਂ ਜਿਹੜੀਆਂ ਹੋਰ ਸਾਡੀਆਂ ਮੰਗਾਂ ਹੈ, ਉਹਨਾਂ ਤੇ ਅਸੀਂ ਜਿਹੜਾ ਅੱਜ ਚੇਤਾਵਨੀ ਰੈਲੀ ਕੀਤੀ ਹੈ ਤੇ ਨੋਟਿਸ ਦੇਵਾਂਗੇ ਡੀਸੀ ਸਾਹਿਬ ਨੂੰ ਕਿ ਜੇ 15 ਨਵੰਬਰ ਤੱਕ, 15 ਨਵੰਬਰ ਤੱਕ ਜੇ ਸਾਡੀਆਂ ਮੰਗਾਂ ਲਾਗੂ ਨਾ ਕੀਤੀਆਂ ਤਾਂ ਅਸੀਂ ਫਿਰ ਨਹੀਂ 17 ਤੋਂ ਇੱਥੇ ਪੱਕਾ ਮੋਰਚਾ ਲਾਵਾਂਗੇ, ਝੁੰਬੀਆਂ ਪਾ ਕੇ ਬੈਠਾਂਗੇ, ਭਾਵੇਂ ਸਾਨੂੰ ਸਾਲ ਬੈਠਣਾ ਪਵੇ, ਭਾਵੇਂ ਕੋਈ 2 ਸਾਲ ਬੈਠਣਾ ਪਵੇ, ਜਿੰਨਾ ਚਿਰ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਓਨਾ ਚਿਰ ਅਸੀਂ ਆਪਾਂ ਇੱਥੋਂ ਮੋਰਚਾ ਨਹੀਂ ਚੱਕਾਂਗੇ।